ਖਬਰ ਹੈ ਮੋਹਾਲੀ ਤੋਂ, ਜਿੱਥੇ ਵੱਡਾ ਐਨਕਾਊਂਟਰ ਹੋਇਆ। ਅੱਤਵਾਦੀਆਂ ਦੇ ਖਾਸ ਗੁਰਗੇ ਦੇ ਨਾਲ ਪੁਲਿਸ ਦੀ ਮੁੱਠਭੇੜ ਹੋਈ ਹੈ। ਅੱਤਵਾਦੀ ਰਿੰਦਾ, ਰਿੰਦਾ ਦਾ ਖਾਸ ਦੱਸਿਆ ਜਾ ਰਿਹਾ ਮੁਲਜ਼ਮ Sharanjit Singh ਸਨੀ, ਉਸ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ। ਮੋਹਾਲੀ ਤੇ ਬਟਾਲਾ ਪੁਲਿਸ ਦੇ ਵੱਲੋਂ ਇਹ ਸਾਂਝਾ ਆਪਰੇਸ਼ਨ ਕੀਤਾ ਗਿਆ ਹੈ। ਤਾਂ ਐਨਕਾਊਂਟਰ ਮੋਹਾਲੀ ਦੇ ਵਿੱਚ ਔਰ ਐਨਕਾਊਂਟਰ ਦੇ ਵਿੱਚ ਇੱਕ ਮੁਲਜ਼ਮ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ, ਲੱਤ ਦੇ ਵਿੱਚ ਗੋਲੀ ਲੱਗੀ ਹੈ। ਔਰ ਇਹ ਅੱਤਵਾਦੀ ਰਿੰਦਾ, ਜਿਸ ਨੂੰ ਦੇਸ਼ ਭਰ ਦੀ ਸਰਕਾਰ ਦੇ ਵੱਲੋਂ, ਕੇਂਦਰ ਦੀ ਸਰਕਾਰ ਦੇ ਵੱਲੋਂ ਅੱਤਵਾਦੀ ਐਲਾਨਿਆ ਗਿਆ ਤੇ ਉਸ ਦਾ ਬੇਹੱਦ ਖਾਸ ਗੁਰਗਾ ਕਿਹਾ ਜਾ ਰਿਹਾ ਹੈ, ਜਿਸ ਦਾ ਨਾਮ ਹੈ Sharanjit Singh ਸਨੀ। ਸਨੀ ਦੇ ਨਾਮ ਤੋਂ ਜਾਣਿਆ ਜਾਂਦਾ ਹੈ ਤੇ ਇਸ ਐਨਕਾਊਂਟਰ ਦੇ ਵਿੱਚ ਸਨੀ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ। ਮੋਹਾਲੀ ਤੇ ਬਟਾਲਾ ਪੁਲਿਸ ਦੇ ਵੱਲੋਂ ਇਹ ਸਾਂਝਾ ਆਪਰੇਸ਼ਨ ਕੀਤਾ ਗਿਆ। ਬਟਾਲਾ ਪੁਲਿਸ ਪਹੁੰਚੀ ਹੋਈ ਸੀ, ਮੋਹਾਲੀ ਪੁਲਿਸ ਦੀ ਮਦਦ ਦੇ ਨਾਲ ਇਸ ਪੂਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ। ਅੱਤਵਾਦੀ ਰਿੰਦਾ ਦਾ ਖਾਸ ਦੱਸਿਆ ਜਾ ਰਿਹਾ ਹੈ ਔਰ ਅੱਤਵਾਦੀ ਜਿਹੜਾ ਰਿੰਦਾ ਹੈ, ਉਸ ਦੇ ਉੱਤੇ ਇਲਜ਼ਾਮ ਲੱਗਦੇ ਨੇ ਕਿ ਉਹ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਘਟਨਾਵਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਦੇ ਵਿੱਚ ਲੱਗਿਆ ਰਹਿੰਦਾ ਆਪਣੇ ਗੁਰਗਿਆਂ ਦੇ ਜ਼ਰੀਏ। ਤਾਂ ਉਸ ਦਾ ਇੱਕ ਗੁਰਗਾ ਕਾਬੂ ਕੀਤਾ ਗਿਆ ਹੈ। ਐਨਕਾਊਂਟਰ ਮੁੱਠਭੇੜ ਮੋਹਾਲੀ ਦੇ ਵਿੱਚ ਔਰ ਇੱਕ ਵੱਡਾ ਐਨਕਾਊਂਟਰ ਇਸ ਕਰਕੇ ਕਿਹਾ ਜਾ ਰਿਹਾ ਹੈ ਕਿਉਂਕਿ ਇਹ ਪੂਰਾ ਮਾਮਲਾ ਇੱਕ ਦਹਿਸ਼ਤਗਰਦ ਦੇ ਨਾਲ ਜੁੜਿਆ ਹੋਇਆ ਹੈ, ਰਿੰਦੇ ਦੇ ਨਾਲ ਜੁੜਿਆ ਹੋਇਆ ਹੈ। ਰਿੰਦੇ ਦੇ ਖਾਸ ਮੁਲਜ਼ਮ ਦੇ ਜਿਹੜੇ ਪੈਰ ਦੇ ਵਿੱਚ ਗੋਲੀ ਲੱਗੀ ਹੈ, Sharanjit Singh ਸਨੀ, ਸਨੀ ਦੇ ਨਾਮ ਤੋਂ ਇਹ ਜਾਣਿਆ ਜਾਂਦਾ ਹੈ। ਤੇ ਬਟਾਲਾ ਪੁਲਿਸ ਤੇ ਮੋਹਾਲੀ ਪੁਲਿਸ ਦੇ ਜੁਆਇੰਟ ਆਪਰੇਸ਼ਨ ਦੇ ਵਿੱਚ ਮੋਹਾਲੀ ਦੇ ਵਿੱਚ ਇਸ ਮੁੱਠਭੇੜ ਨੂੰ ਅੰਜਾਮ ਦਿੱਤਾ ਗਿਆ ਹੈ, ਕਿਉਂਕਿ ਪੁਲਿਸ ਤੇ ਇਹ ਜਿਹੜਾ ਸ਼ਰਨਜੀਤ ਸਨੀ ਸੀ ਆਮੋ ਸਾਹਮਣੇ ਹੋ ਗਏ, ਫਾਇਰਿੰਗ ਹੋਈ ਦੋਵੇਂ ਪਾਸੇ ਤੋਂ ਤੇ ਇਸ ਵਿਚਾਲੇ ਉਸ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ। ਪੁਲਿਸ ਦੀ ਇਸ ਸਮੇਂ ਮੁਸਤੈਦੀ ਆ ਕਹੀਏ ਕਿ ਪੁਲਿਸ ਦੇ ਜਵਾਨ ਉੱਥੇ ਪਹੁੰਚੇ ਹੋਏ ਨੇ। ਪੂਰੇ ਇਲਾਕੇ ਦੇ ਵਿੱਚ ਜਿਹੜਾ ਇੱਕ ਤਰੀਕੇ ਨਾਲ ਸੀਲ ਕਰ ਦਿੱਤਾ ਜਾਂਦਾ ਹੈ ਔਰ ਹੋਰ ਜਾਣਕਾਰੀ ਲੈਣ ਦੇ ਲਈ ਅਸੀਂ ਕੋਸ਼ਿਸ਼ ਕਰਾਂਗੇ ਕਿ ਆਖਿਰ ਮਾਹੌਲ ਕੀ ਹੈ ਉੱਥੇ ਤੇ ਕਿਵੇਂ ਪੁਲਿਸ ਇਸ ਮੁਲਜ਼ਮ ਤੱਕ ਪਹੁੰਚੀ ਹੈ ਤੇ ਕਿੰਨੇ ਲੋਕ ਸੀ, ਕਿੰਨੇ ਉੱਥੇ ਮੁਲਜ਼ਮ ਮੌਜੂਦ ਸੀ ਜਿਨ੍ਹਾਂ ਦੇ ਨਾਲ ਇਹ ਪੂਰੀ ਮੁੱਠਭੇੜ ਹੋਈ ਹੈ ਤੇ ਮੋਹਾਲੀ ਦੇ ਕਿਹੜੇ ਹਿੱਸੇ ਦੇ ਵਿੱਚ ਹੈ। ਕੁਝ ਤਸਵੀਰਾਂ ਸਾਡੇ ਕੋਲ ਪਹੁੰਚੀਆਂ ਨੇ, ਉਹ ਅਸੀਂ ਜ਼ਰੂਰ ਦਿਖਾ ਰਹੇ ਹਾਂ ਤੁਹਾਨੂੰ ਕੁਝ ਹੀ ਪਲਾਂ ਦੇ ਵਿੱਚ। News18 Punjab ਦੀ ਟੀਮ, ਮਨੋਜ ਰਾਠੀ ਸਾਡੇ ਸਹਿਯੋਗੀ ਗਰਾਊਂਡ ਜ਼ੀਰੋ ਦੇ ਉੱਤੇ ਹੋਣਗੇ, ਉੱਥੋਂ ਲਾਈਵ ਤਸਵੀਰਾਂ ਦੇ ਜ਼ਰੀਏ ਪੂਰੀ ਅਪਡੇਟ ਮੋਹਾਲੀ ਦੇ ਵਿੱਚ ਹੋਏ ਐਨਕਾਊਂਟਰ ਦੀਆਂ ਤੁਹਾਡੇ ਤੱਕ ਪਹੁੰਚਾਵਾਂਗੇ। ਮੁਲਜ਼ਮ Sharanjit Singh ਸਨੀ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ ਔਰ ਰਿੰਦਾ ਦਾ ਬੇਹੱਦ ਖਾਸ ਇਹ ਦੱਸਿਆ ਜਾਂਦਾ ਹੈ। ਰਿੰਦਾ ਦਾ ਖਾਸ ਮੁਲਜ਼ਮ, ਅੱਤਵਾਦੀ ਰਿੰਦਾ ਦਾ ਖਾਸ Sharanjit Singh ਸਨੀ, ਜੋ ਕਿ ਪੁਲਿਸ ਦੇ ਨਾਲ ਮੁੱਠਭੇੜ ਦੇ ਵਿੱਚ ਜ਼ਖਮੀ ਹੋਇਆ ਹੈ ਔਰ ਰਿੰਦਾ ਦੇ ਖਾਸਮ ਖਾਸ ਸਨੀ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ। ਔਰ ਇਸ ਸਮੇਂ ਜੋ ਸਾਨੂੰ ਤਸਵੀਰ ਨਜ਼ਰ ਆ ਰਹੀ ਹੈ, ਬਾਲ ਗੋਪਾਲ ਗਊਸ਼ਾਲਾ ਨਜ਼ਰ ਆ ਰਹੀ ਹੈ ਔਰ ਇਹ ਸ਼ਾਇਦ ਜੇ ਮੈਂ ਗਲਤ ਨਹੀਂ ਤਾਂ ਇਹ ਬਲੌਂਗੀ ਦਾ ਇਲਾਕਾ ਹੈ ਪੂਰਾ। ਬਲੌਂਗੀ ਦੇ ਵਿੱਚ, ਬਲੌਂਗੀ ਦਾ ਇਲਾਕਾ ਹੈ ਜਿੱਥੇ ਇਹ ਗਊਸ਼ਾਲਾ ਹੈ ਔਰ ਸਾਡੇ ਸਹਿਯੋਗੀ ਕੁਝ ਹੀ ਪਲਾਂ ਦੇ ਵਿੱਚ ਸਾਡੇ ਨਾਲ ਹੋਣਗੇ। ਮਨੋਜ ਰਾਠੀ ਦਾ ਰੁਖ ਕਰਦੇ ਹਾਂ। ਮਨੋਜ ਰਾਠੀ ਇਸ ਸਮੇਂ ਬਿਲਕੁਲ ਉਸ ਪਾਸੇ ਜਾ ਰਹੇ ਨੇ ਜਿੱਥੇ ਐਨਕਾਊਂਟਰ ਦੀ ਪੂਰੀ ਘਟਨਾ ਵਾਪਰੀ ਹੈ। Manoj, over to you.
ਬਿਲਕੁਲ ਗੌਰਵ, ਇੱਕ ਹੋਰ ਵੱਡਾ ਐਨਕਾਊਂਟਰ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਬਿਲਕੁਲ ਤੁਸੀਂ ਜਿਹੜਾ ਜ਼ਿਕਰ ਕਰ ਰਹੇ ਸੀ ਕਿ ਬਲੌਂਗੀ ਦੀ ਹੀ ਇਹ ਗਊਸ਼ਾਲਾ ਹੈ ਜਿੱਥੇ ਇਹ ਐਨਕਾਊਂਟਰ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸ਼ਰਨਜੀਤ ਉਰਫ ਸੰਨੀ, ਇਸ ਦਾ ਮੋਹਾਲੀ ਪੁਲਿਸ ਤੇ ਬਟਾਲਾ ਪੁਲਿਸ ਦੇ ਜੁਆਇੰਟ ਆਪਰੇਸ਼ਨ ਤੇ ਇਹ ਮੁੱਠਭੇੜ ਹੋਈ ਹੈ। ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਪੁਲਿਸ ਤੇ ਫਾਇਰਿੰਗ ਕੀਤੀ ਤੇ ਜਵਾਬੀ ਫਾਇਰਿੰਗ 'ਚ ਪੁਲਿਸ ਨੇ ਇਹਦੇ ਪੈਰ ਤੇ ਗੋਲੀ ਮਾਰੀ ਹੈ, ਪੈਰ ਤੇ ਇਹਦੇ ਗੋਲੀ ਵੱਜੀ ਹੈ। ਹਾਲਾਂਕਿ ਪੁਲਿਸ ਜਿਹੜੇ ਸੀਨੀਅਰ ਅਧਿਕਾਰੀ ਹੈ ਮੌਕੇ ਤੇ ਪਹੁੰਚ ਚੁੱਕੇ ਨੇ ਗਊਸ਼ਾਲਾ ਦੇ ਬਿਲਕੁਲ ਅੰਦਰ, ਕਿਉਂਕਿ ਪੂਰਾ ਰਿਹਾਇਸ਼ੀ ਏਰੀਆ ਹੈ ਗੌਰਵ, ਬਹੁਤ ਵੱਡਾ ਪਾਪੂਲੇਟਿਡ ਏਰੀਆ ਹੈ ਬਲੌਂਗੀ ਜੇ ਆਪਾਂ ਗੱਲ ਕਰੀਏ, ਔਰ ਪੀਐਸ ਬਲੌਂਗੀ ਦੇ ਵਿੱਚ ਇਹ ਮਾਮਲਾ ਦਰਜ ਹੋਇਆ ਸੀਗਾ। ਤੁਹਾਨੂੰ ਦੱਸ ਦਈਏ, ਥੋੜੀ ਜਿਹੀ ਇਹਦੀ ਬੈਕਗ੍ਰਾਉਂਡ ਦੱਸ ਦਈਏ ਕਿ ਇਹ ਸੰਨੀ ਹੈ ਕੌਣ। ਕ੍ਰਾਸ ਬਾਰਡਰ ਕਈ ਚੀਜ਼ਾਂ ਨੂੰ ਲੈ ਕੇ ਇਹਦੀ ਸ਼ਮੂਲੀਅਤ ਹੋਈ ਸੀ। ਇਹਦਾ ਇੱਕ ਹੋਰ ਸਾਥੀ ਅਮਰਜੀਤ, ਹਾਲਾਂਕਿ ਉਹਨੂੰ ਪਹਿਲਾਂ ਹੀ ਫੜਿਆ ਜਾ ਚੁੱਕਾ ਹੈ, ਲੇਕਿਨ ਉਹ ਇਹ ਜਿਹੜੀ ਇਹਦੀ ਲਗਾਤਾਰ ਭਾਲ ਕੀਤੀ ਜਾ ਰਹੀ ਸੀ ਔਰ ਬਟਾਲਾ ਪੁਲਿਸ ਤੇ ਹੋਰ ਜਿਹੜੀ ਬਲੌਂਗੀ, ਜਿਹੜੀ mohali police ਹੈ, ਸੀਆਈਏ ਟੀਮ, ਉਹਨਾਂ ਵੱਲੋਂ ਲਗਾਤਾਰ ਭਾਲ ਕੀਤੀ ਜਾ ਰਹੀ ਸੀ। ਅੱਜ ਇੱਕ ਟਿਪ ਆਫ ਸੀ, ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਇੱਕ ਟਿਪ ਆਫ ਸੀ ਜਿਸ ਨੂੰ ਲੈ ਕੇ ਪੁਲਿਸ ਇਹਦੇ ਪਿੱਛੇ ਜਿਹੜੀ ਹੈ ਉਹ ਲੱਗੀ ਹੋਈ ਸੀ ਔਰ ਪੁਲਿਸ ਨੇ ਜਦ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਸਰੈਂਡਰ ਕਰਨ ਦੀ ਕੋਸ਼ਿਸ਼ ਕੀਤੀ, ਇਹਦੇ ਕੋਲੋਂ ਇਲੀਗਲ ਵੈਪਨ ਜਿਹੜਾ ਹੈਗਾ ਉਹ ਸੀ, ਜਿਸ ਕਰਕੇ ਪੁਲਿਸ ਤੇ ਫਾਇਰਿੰਗ ਕੀਤੀ ਔਰ ਪੁਲਿਸ ਨੇ ਜਵਾਬੀ ਫਾਇਰਿੰਗ ਤੇ ਇਹਦੇ ਪੈਰ ਤੇ ਗੋਲੀ ਮਾਰੀ ਹੈ, ਪੈਰ ਤੇ ਇਹਦੇ ਗੋਲੀ ਵੱਜੀ ਹੈ। ਇਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਹੈ। ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕ੍ਰਾਸ ਬਾਰਡਰ ਕਈ ਚੀਜ਼ਾਂ 'ਚ ਨਸ਼ਾ ਤਸਕਰੀ ਹੋਵੇ, ਵੈਪਨ ਤਸਕਰੀ ਹੋਵੇ, ਉਹਦੇ ਵਿੱਚ ਇਹਦੀ ਸ਼ਾਮਲੀਅਤ ਰਹੀ ਹੈ। ਔਰ ਇਹ ਵੀ ਜਿਹੜੀ ਪੁਲਿਸ ਜਾਣਕਾਰੀ ਦੇ ਰਹੀ ਹੈ ਕਿ ਟੈਰਰਿਸਟ ਜਿਹੜਾ ਆਤੰਕਵਾਦੀ ਹੈ ਰਿੰਦਾ, ਉਹਦਾ ਇਹ ਖਾਸ ਦੱਸਿਆ ਜਾ ਰਿਹਾ ਹੈ Sharanjit Singh ਉਰਫ ਸੰਨੀ, ਜੋ ਕਿ ਹੁਣ ਤੱਕ ਦੀ ਜਾਣਕਾਰੀ ਪੁਲਿਸ ਵੱਲੋਂ ਦਿੱਤੀ ਗਈ ਹੈ। ਕੁਝ ਹੀ ਮਿੰਟਾਂ 'ਚ ਅਸੀਂ ਉੱਥੇ ਪਹੁੰਚਾਂਗੇ, ਲੇਕਿਨ ਬਹੁਤ ਅਹਿਮ ਹੋ ਜਾਂਦਾ ਹੈ ਗੌਰਵ, ਬਹੁਤ ਅਹਿਮ ਹੋ ਜਾਂਦਾ ਹੈ ਕਿਸ ਤਰ੍ਹਾਂ ਦਾ ਪੂਰਾ ਨੈਕਸਸ ਚੱਲ ਰਿਹਾ ਸੀ ਔਰ ਕ੍ਰਾਸ ਬਾਰਡਰ ਇਹਨਾਂ ਦੀ ਪੂਰੀ ਇੱਕ ਇਨਵੋਲਵਮੈਂਟ ਜਿਹੜੀ ਹੈ ਉਹ ਪੂਰੀ ਸਾਰੀ ਸਾਹਮਣੇ ਆ ਰਹੀ ਸੀ ਔਰ ਇਹਦੇ ਵਿੱਚ ਕਿੰਨਾ ਵੱਡਾ ਨੈਕਸਸ ਹੈ ਇਹਦਾ ਵੀ ਹੁਣ ਖੁਲਾਸਾ ਕਰਦੇ ਨਜ਼ਰ ਆ ਰਹੇ ਨੇ ਲਗਾਤਾਰ ਪੁਲਿਸ ਅਧਿਕਾਰੀ ਦੇ ਵਿੱਚ ਮੁੱਠਭੇੜ 'ਚ। ਇਸ ਤੋਂ ਪਹਿਲਾਂ ਵੀ ਕਈ ਚੀਜ਼ਾਂ ਦੀ ਇਨਵੈਸਟੀਗੇਸ਼ਨ ਹੋਈ ਔਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ 'ਚ ਚੀਜ਼ਾਂ ਸਾਹਮਣੇ ਆਈ ਕਿ ਕਿਸ ਤਰ੍ਹਾਂ ਇਹ ਪੂਰਾ ਨੈਕਸਸ ਚੱਲ ਰਿਹਾ ਹੈ ਔਰ ਕਿਸ ਤਰ੍ਹਾਂ ਅੱਗੇ ਵੀ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀਗੇ, ਕਿਸ ਤਰ੍ਹਾਂ ਇਹ ਨਸ਼ਾ ਤਸਕਰੀ ਔਰ ਕਿਸ ਤਰ੍ਹਾਂ ਅੱਗੇ ਇਹ ਪੂਰਾ ਨੈਕਸਸ ਚੱਲ ਰਿਹਾ ਸੀਗਾ। ਸ਼ਰਨਜੀਤ ਸੰਨੀ ਤੇ ਹੋਰ ਵੀ ਇਹਦੇ ਸਾਥੀ ਜਿਹੜੇ ਹੈ ਉਹ ਕਈ ਮਾਮਲੇ 'ਚ ਇਨਵੋਲਵ ਹੈ, ਜਿਹਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਤਾਰ ਕ੍ਰਾਸ ਬਾਰਡਰ ਜਿਹੜੀ ਨਸ਼ਾ ਤਸਕਰੀ ਹੈ, ਵੈਪਨਸ ਤਸਕਰੀ ਹੈ, ਉਹਦੇ ਵਿੱਚ ਹੁਣ ਜੁੜਦੇ ਨਜ਼ਰ ਆ ਰਹੇ ਨੇ ਔਰ ਕਈ ਮਾਮਲੇ 'ਚ ਇਹ ਵਾਂਟਡ ਹੈ।